ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sat kartar ਤੇ। ਤੇ ਆਓ ਅੱਜ ਆਪਾਂ ਸੁਣਦੇ ਹਾਂ ਲੇਖਕ ਰਾਮ ਸਰੂਪ ਅਣਖੀ ਜੀ ਦਾ ਲਿਖਿਆ ਹੋਇਆ ਨਾਵਲ ਸਰਦਾਰੋ ਭਾਗ ਸੱਤਵਾਂ। ਖੂਹ ਦੀ ਚੌਂਕੜੀ ਉੱਤੇ ਬੈਠੇ ਲੋਕ ਆਥਣ ਸਵੇਰ ਗੱਲਾਂ ਕਰਦੇ। ਓਏ ਭਾਈ, ਦੁੱਲੇ ਦੀ ਸਰਦਾਰੋ ਨੂੰ ਕੀ ਹੋ ਗਿਆ? ਕਿੱਧਰ ਗਈ ਉਹ? ਤੈਨੂੰ ਢੋਲ ਨਹੀਂ ਸੁਣਦਾ ਹੁੰਦਾ ਦੁੱਲੇ ਦਾ? ਸੁਣਦਾ ਹੈ, ਨਿੱਤ ਸੁਣਦਾ ਹੈ। ਬਸ ਜਦੋਂ ਦੁੱਲਾ ਢੋਲ ਵਜਾਵੇ ਉਹਦਾ ਚਿੱਤ ਉਦਾਸ ਹੁੰਦਾ। ਹੁਣ ਇਸੇ ਕਰਕੇ ਢੋਲ ਗੂੰਜਦਾ ਉਹਦਾ ਬਈ ਸਰਦਾਰੋ ਹੈ ਨਹੀਂ, ਕਿੱਧਰ ਗਈ, ਖਬਰੇ ਕਿਹੜੇ ਖੂਹ ਖਾਤੇ ਜਾ ਪਈ। ਓਏ ਭਾਈ, ਬਦਕਾਰ ਸੀ ਉਹ, ਅੰਦਰੋਂ ਅੰਦਰੀ ਗੱਲ ਸੁਲਗਦੀ ਰਹੀ ਹੈ। ਬੁੜੀਆਂ ਦੱਸਦੀਆਂ ਨੇ ਬਈ ਉਹ ਦੁੱਲੇ ਦੇ ਮੁੰਡੇ ਨਾਲ ਫਸੀ ਹੋਈ ਸੀ। ਅੱਛਾ, ਅਨਰਥ ਹੈ ਇਹ ਤਾਂ ਯਾਰ। ਹੋਰ ਇਹੀ ਗੱਲ ਸੀ ਬਈ ਦੁੱਲੇ ਨੇ ਮੁੰਡੇ ਨੂੰ ਫਟਾਫਟ ਵਿਆਹਿਆ ਤੇ ਤੁਰਦਾ ਕੀਤਾ। ਹੁਣ ਆਹ ਛੋਟਾ ਚੰਨੂ ਇਹਦੇ ਨਾਲ ਫਸ ਗਈ ਹੋਊ ਫਿਰ। ਨਾ, ਇਹ ਇਹੋ ਜਿਹਾ ਨਹੀਂ, ਇਹ ਤਾਂ ਸਰਦਾਰੋ ਨੂੰ ਜਮਾਂ ਪੁੱਤਾਂ ਵਾਂਗੂ ਹੈ। ਮੈਂ ਭਾਈ ਹੋਰ ਲੇਪਣ ਲਾਉਣਾ ਬਈ ਉਹ ਮੁੰਡਾ ਹੀ ਲੈ ਗਿਆ ਹੋਣਾ ਸਰਦਾਰੋ ਨੂੰ। ਕੀ ਨਾਂ ਸੀ ਉਹਦਾ? ਖੱਡੂ। ਹਾਂ ਖੱਡੂ। ਉਹ ਤਾਂ ਵਿਆਹਤਾ ਸੀ। ਵਿਆਹਿਆ ਹੋਵੇ, ਹਜ਼ਾਰ ਵਾਰੀ ਵਿਆਹਿਆ ਹੋਵੇ, ਇਹ ਚੋਰੀ ਦਾ ਗੁੜ ਸਾਲਾ ਹੁੰਦਾ ਹੀ ਇੰਨਾ ਸਵਾਦ ਹੈ ਬਈ ਬੰਦਾ ਛੱਡ ਨਹੀਂ ਸਕਦਾ ਇਹਨੂੰ, ਨਾ ਤੀਵੀਂ ਛੱਡੇ। ਸੁਣਿਆ ਨਹੀਂ ਘਰ ਦੀ ਸ਼ੱਕਰ ਬੂਰੇ ਵਰਗੀ ਗੁੜ ਚੋਰੀ ਦਾ ਖਾਵੇ। ਕੀ ਕਹਿ ਸਕਦੇ ਆ ਭਾਈ, ਕੁਦਰਤ ਜਾਣਦੀ ਹੈ। ਮੈਂਗਲ ਨਾਲ ਵੀ ਗੇੜ ਸੀ ਉਹਦਾ। ਕਿਹੜਾ ਮੈਂਗਲ? ਧੌਕਲ ਦਾ ਛੋਟਾ ਭਾਈ ਮੈਂਗਲ। ਓਏ ਉਹ ਔਲਖ ਪੱਤੀ ਚੋਂ, ਜਾਣਦਾ ਨਹੀਂ? ਅੱਛਾ, ਉਹ ਮੇਰਾ ਸਾਲਾ ਐਨੀਆਂ ਪੱਤੀਆਂ ਛੱਡ ਕੇ ਇੱਧਰ ਆਉਂਦਾ ਹੁੰਦਾ। ਹੋਰ ਇੱਥੇ ਆ ਕੇ ਬੈਠਦਾ ਆਪਣੀ ਪੱਤੀ 'ਚ, ਖੂਹ ਤੇ ਇੱਥੇ ਹੀ। ਬੱਲੇ ਬੱਲੇ, ਮੈਂ ਨਹੀਂ ਆਖਿਆ ਇਹ ਸਾਲਾ ਇੱਥੇ ਕਿਉਂ ਬੈਠਾ ਹੁੰਦਾ ਦੂਜੇ ਗਵਾੜ ਦਾ। ਇਸੇ ਕਰਕੇ ਬੈਠਦਾ ਸੀ, ਬਾਜੀਗਰਨੀ ਦੀ ਝਾਕ ਰਹਿੰਦੀ ਸੀ ਉਹਨੂੰ। ਉਹਦਾ ਬਾਜੀਗਰਨੀ ਨਾਲ ਗੇੜ ਕਿਵੇਂ ਹੋਇਆ ਬਈ? ਉਹ ਵੀ ਊਠ ਰੱਖਦੇ ਨੇ। ਮੈਂਗਲ ਦਾ ਵੱਡਾ ਭਾਈ ਤਾਂ ਖੱਬੀ ਖਾਨ ਵਪਾਰੀ ਆ ਊਠਾਂ ਦਾ। ਬਸ ਊਠਾਂ ਕਰਕੇ ਇਹਨਾਂ ਦਾ ਆਉਣ ਜਾਣ ਸੀ ਇੱਕ ਦੂਜੇ ਦੇ। ਪਰ ਧੌਂਕਲ ਹੁਣ ਛੱਡਦਾ ਜਾਂਦਾ ਊਠਾਂ ਦਾ ਵਪਾਰ। ਇਹ ਵੀ ਛੱਡ ਗਿਆ ਦੁੱਲਾ। ਹੁਣ ਤਾਂ ਦੋ ਤਿੰਨ ਊਠ ਉੱਠਣੀਆਂ ਨੇ ਬਸ ਇਹਨਾਂ ਕੋਲ। ਚੰਨੂ ਦੇਖਿਆ ਨਹੀਂ, ਲਈ ਜਾਂਦਾ ਹੁੰਦਾ ਬੰਨੇ ਕਿੰਨੀ। ਕਿਉਂ ਬਈ, ਮੈਂਗਲ ਇੱਥੇ ਕਿਉਂ ਆਉਂਦਾ ਸੀ? ਉਹਦੇ ਭਰਜਾਈ ਹੈਗੀ ਐ। ਭਰਜਾਈ ਨੇੜੇ ਨਹੀਂ ਲੱਗਣ ਦਿੰਦੀ, ਛੜਾ ਮਾਰਦੀ ਹੋਊ। ਉਹ ਬਾਜੀਗਰਨੇ ਦੇ ਆਉਣ ਲੱਗ ਪਿਆ। ਛੜਾ ਮਾਰਨ ਨੂੰ ਉਹ ਕੀ ਸੱਚੀ ਸੁੱਚੀ ਐ? ਉਹ ਵੀ ਤਾਂ ਨਿਕਲ ਕੇ ਆਈ ਐ ਕਿੱਧਰੋਂ।
ਬਾਹਮਣੀ ਐ, ਜੱਟੀ ਤਾਂ ਉਹ ਹੈ ਨਹੀਂ, ਬਾਹਮਣੀ ਐ, ਏਸੇ ਕਰਕੇ ਸੁੱਚ ਰੱਖਦੀ ਐ। ਇੱਕ ਵਾਰੀ ਨਿਕਲ ਕੇ ਆ ਗਈ ਸੋ ਆ ਗਈ, ਮੁੜ ਕੇ ਧੌਂਕਲ ਤੋਂ ਬਿਨਾਂ ਹੋਰ ਕੋਈ ਬੰਦਾ ਉਹਨੇ ਨੇੜੇ ਨਹੀਂ ਲਾਇਆ। ਇਹ ਮੈਂਗਲ ਵੀ ਦੂਰ ਰੱਖਿਆ। ਤੈਨੂੰ ਕਿਵੇਂ ਪਤਾ? ਤੂੰ ਵੀ ਛੇੜੀ ਹੋਊ ਉਹ ਫਿਰ। ਛੱਡ, ਤੂੰ ਵੀ ਖਾਧੀ ਲੱਗਦੀ ਐ। ਨਾ, ਮੈਂ ਤਾਂ ਕਿਉਂ ਛੇੜਨਾ ਸੀ ਵਿਚਾਰੀ ਨੂੰ। ਬੁੜੀਆਂ ਤੋਂ ਪਿੰਡ ਦੇ ਸਾਰੇ ਭੇਤ ਮਿਲਦੇ ਐ। ਇੱਕ ਗੱਲ ਪੱਕੀ ਜਾਣ ਲੈ ਤੂੰ, ਪਿੰਡ 'ਚ ਕਿਧਰੇ ਕੁਝ ਵੀ ਹੁੰਦਾ ਹੋਵੇ, ਬੁੜੀਆਂ ਤੋਂ ਗੁੱਝਾ ਨਹੀਂ ਰਹਿੰਦਾ। ਬਾਹਮਣ ਨੇ ਜਦੋਂ ਆਪਦਾ ਬਾਹਮਣ ਛੱਡਿਆ, ਉਦੋਂ ਤਾਂ ਧਰਮ ਯਾਦ ਨਾ ਰਿਹਾ ਉਹਦੇ। ਹੁਣ ਧੌਂਕਲ ਦੇ ਆ ਕੇ ਧਰਮ ਪਾਲਦੀ ਐ। ਅਖੇ ਓਪਰਾ ਆਦਮੀ ਵਾਹ ਨੀ ਤੇਰੇ ਬਾਹਮਣੀਏ, ਫੇਰ ਤਾਂ ਪੂਰੀ ਸੁੱਚ ਰੱਖਦੀ ਐ ਉਹ ਹੁਣ। ਹੋਰ ਦੇਖਿਆ ਨਹੀਂ ਕਦੇ? ਗਲ 'ਚ ਮਾਲਾ ਪਾ ਕੇ ਰੱਖੂ, ਤਿਲਕ ਲਾਉਂਦੀ ਐ। ਕਹਿੰਦੇ ਪੂਜਾ ਪਾਠ ਵੀ ਕਰਦੀ ਐ ਘਰੇ। ਫੇਰ ਤਾਂ ਪੂਰਾ ਬ੍ਰਹਮ ਰੱਖਦੀ ਐ ਭਾਈ। ਉਹਦਾ ਪੂਜਾ ਪਾਠ ਤਾਂ ਫੇਰ ਧੌਂਕਲ ਨੂੰ ਵੀ ਫਾਇਦਾ ਪਹੁੰਚਾਉਂਦਾ ਹੋਊ। ਘਰ ਦੇਖ ਕਿੰਨਾ ਵਧੀਆ ਪਿਆ ਧੌਂਕਲ ਨੇ। ਉਸ ਪੱਤੀ 'ਚ ਧੌਂਕਲ ਵਰਗਾ ਕਿਸੇ ਦਾ ਮਕਾਨ ਨਹੀਂ। ਚੁਬਾਰੇ 'ਤੇ ਮੋਰਨੀ ਖੜ੍ਹੀ ਕਰ ਰੱਖੀ ਐ, ਘੁੰਮਦੀ ਐ ਹਵਾ ਦੇ ਰੁੱਖ। ਪਰ ਯਾਰ ਮੈਂਗਲ ਹੁਣ ਨਹੀਂ ਦੇਖਿਆ ਕਦੇ ਇੱਥੇ ਚੌਂਕੜੀ 'ਤੇ ਬੈਠਾ। ਕੱਲ੍ਹ ਬੈਠਾ ਸੀ। ਤੂੰ ਆਪ ਨਹੀਂ ਆਇਆ ਹੋਏਗਾ ਇੱਥੇ? ਹਾਂ, ਠੀਕ ਐ। ਕੱਲ੍ਹ ਮੈਂ ਮੰਡੀ ਗਿਆ ਸੀ, ਸੌਦਾ ਸੂਤ ਜਿਹਾ ਲਿਆਉਣਾ ਸੀ। ਊਂ ਦੇਖ ਸਾਲਾ ਕਿੱਥੇ ਆਉਂਦਾ ਬਾਜ਼ੀਗਰਨੀ ਦੇ ਜੱਟ ਹੋ ਕੇ। ਉਹਨੂੰ ਜੱਟੀ ਨਾ ਟੱਕਰੀ ਕੋਈ। ਜਿੱਥੇ ਅੜ ਗਈ ਕੁੰਡੀ ਅੜ ਗਈ। ਜੱਟੀ ਜੁੱਟੀ ਦਾ ਸਵਾਲ ਨਹੀਂ ਇੱਥੇ। ਇਸ ਕੰਮ 'ਚ ਦੀਨ ਧਰਮ ਕੌਣ ਦੇਖਦਾ ਹੁੰਦਾ? ਮੈਂ ਹੋਰ ਕਹਿਣਾ ਭਾਈ, ਧੌਂਕਲ ਕੇ ਵੀ ਤਾਂ ਬਾਜ਼ੀਗਰਾਂ ਵਰਗੇ ਹੀ ਐ। ਜੱਟ ਕੌਣ ਆਖੂ ਉਹਨਾਂ ਨੂੰ? ਇੱਕ ਮਕਾਨ ਹੀ ਮਕਾਨ ਹੈ, ਜ਼ਮੀਨ ਤਾਂ ਹੈ ਨਹੀਂ। ਊਠਾਂ ਦਾ ਵਪਾਰ ਸੀ, ਉਹ ਵੀ ਹੁਣ ਮੁੱਕਿਆ ਹੀ ਸਮਝ। ਦੋ ਚਾਰ ਬੋਤੇ ਬੋਤੀਆਂ ਹੋਣਗੇ। ਐਂ ਆਖ ਬਈ ਕੰਮ ਸਾਰੇ ਬਾਜ਼ੀਗਰਾਂ ਆਲੇ। ਜੱਟ ਹੁੰਦੇ ਉਹ ਜ਼ਮੀਨ ਦੇ ਦੋ ਖੁੱਡ ਹੁੰਦੇ ਕੋਲ ਤਾਂ ਸਾਕ ਨਾ ਹੋ ਜਾਂਦਾ। ਚੱਲ ਧੌਂਕਲ ਨੂੰ ਨਹੀਂ ਸੀ ਹੋਇਆ, ਇਸ ਮੈਂਗਲ ਨੂੰ ਹੋ ਜਾਂਦਾ। ਐਡਾ ਕੁੜੀ ਵਰਗਾ ਜਵਾਨ ਹੈ। ਦੁੱਲਾ ਕਈ ਦਿਨਾਂ ਪਿੱਛੋਂ ਹਵੇਲੀ ਵਿੱਚੋਂ ਬਾਹਰ ਆਇਆ, ਨਹੀਂ ਤਾਂ ਬਸ ਅੰਦਰ ਹੀ ਰਹਿੰਦਾ ਜਾਂ ਤਾਂ ਵਿਹੜੇ ਵਿੱਚ ਨਿੰਮ ਥੱਲੇ ਬੈਠਾ ਹੁੰਦਾ। ਮੰਜੇ ਉੱਤੇ ਲੱਤਾਂ ਲਮਕਾ ਕੇ ਬੈਠਾ ਨਿੰਮ ਦੇ ਡੱਕੇ ਨਾਲ ਧਰਤੀ ਉੱਤੇ ਲਕੀਰਾਂ ਕੱਢਦਾ ਜਾਂ ਫਿਰ ਚੁਬਾਰੇ ਵਿੱਚ ਪਿਆ ਖਜੂਰ ਦੀ ਪੱਖੀ ਝੱਲਦਾ ਰਹਿੰਦਾ। ਪੱਖੀ ਝੱਲਦਾ ਝੱਲਦਾ ਸਰਦਾਰੋ ਨਾਲ ਗੱਲਾਂ ਕਰਦਾ, ਜਿਵੇਂ ਉਹ ਉਹਦੇ ਸਾਹਮਣੇ ਬੈਠੀ ਹੋਵੇ। ਗੱਲਾਂ ਵਿੱਚ ਬਹੁਤ ਗਹਿਰਾਈ ਤੱਕ ਉਤਰ ਜਾਂਦਾ ਤਾਂ ਪੱਖੀ ਖੜ੍ਹ ਜਾਂਦੀ। ਪੱਖੀ ਦਾ ਉਹਨੂੰ ਕੋਈ ਸਵੇਤਾ ਨਹੀਂ ਸੀ। ਪੱਖੀ ਚੱਲਣਾ ਨਾ ਚੱਲਣਾ ਇੱਕੋ ਗੱਲ ਸੀ। ਮੁੜਕਾ ਤਾਂ ਲਗਾਤਾਰ ਆਉਂਦਾ ਰਹਿੰਦਾ।
ਸਵੇਰ ਦਾ ਵੇਲਾ ਸੀ। ਸਾਹਮਣੇ ਖੂਹ ਦੀ ਚੌਂਕੜੀ ਉੱਤੇ ਚਾਰ ਕੁ ਬੰਦੇ ਬੈਠੇ ਸਨ। ਉਸ ਦਿਨ ਉਹਨਾਂ ਵਿੱਚ ਮੈਂਗਲ ਨਹੀਂ ਸੀ। ਮੈਂਗਲ ਬੈਠਾ ਹੁੰਦਾ ਤਾਂ ਉਹਨੂੰ ਬੇਹੱਦ ਖੁਸ਼ੀ ਹੁੰਦੀ, ਤਸੱਲੀ ਮਿਲਦੀ ਕਿ ਮੈਂਗਲ ਪਿੰਡ ਵਿੱਚ ਹੀ ਹੈ। ਉਹ ਪਿੰਡ ਵਿੱਚ ਹੈ ਤਾਂ ਸਰਦਾਰੋ ਉਹਦੇ ਨਾਲ ਨਹੀਂ ਗਈ। ਖੂਹ ਦੀ ਚੌਂਕੜੀ ਉੱਤੇ ਬੈਠੇ ਬੰਦਿਆਂ ਵੱਲ ਬਸ ਉਹ ਇੱਕ ਪਲ ਝਾਕਿਆ ਹੀ, ਪੈਰ ਨਹੀਂ ਮਿਲਿਆ। ਉਹਨੂੰ ਲੱਗਿਆ ਉਹ ਉਹਦੇ ਵੱਲ ਬਹੁਤ ਭੇਤ ਭਰੀ ਨਿਗਾਹ ਨਾਲ ਚੁੱਪਚਾਪ ਝਾਕ ਰਹੇ ਹਨ। ਉਹ ਉਹਨਾਂ ਦੀਆਂ ਨਜ਼ਰਾਂ ਤੋਂ ਬਚ ਕੇ ਨਿਕਲ ਜਾਣਾ ਚਾਹੁੰਦਾ ਸੀ, ਪਰ ਇੱਕ ਬੰਦੇ ਨੇ ਬੋਲ ਮਾਰ ਕੇ ਜਿਵੇਂ ਉਹਦੀਆਂ ਲੱਤਾਂ ਨੂੰ ਜੂੜ ਪਾ ਲਿਆ ਹੋਵੇ, ਕਹਿੰਦਾ, ਕੀ ਗੱਲ ਦੁੱਲਾ ਸਿਆਂ, ਕੋਲ ਕੋਲ ਦੀ ਲੰਘ ਚੱਲਿਆ? ਕਦੇ ਦੇਖਿਆ ਹੀ ਨਹੀਂ ਤੈਨੂੰ। ਇੱਥੇ ਹੀ ਹੁੰਨਾ, ਸੁੱਖ ਤਾਂ ਹੈ? ਹਾਂ, ਸਭ ਸੁੱਖ ਹੈ ਭਾਈ ਸਾਹਿਬ, ਤੂੰ ਸੁਣਾ ਆਪਦੀ। ਦੁੱਲਾ ਲੁਕੋ ਰੱਖਣਾ ਚਾਹੁੰਦਾ ਸੀ। ਹੋਰ ਕਿਵੇਂ ਆ? ਸੰਤੋਖਾ ਉਹਦੀ ਉਮਰ ਦਾ ਹੀ ਸੀ। ਹਵੇਲੀ ਦੇ ਘਰਾਂ ਕੋਲ ਹੀ ਉਹਨਾਂ ਦਾ ਘਰ ਸੀ। ਉਹਨਾਂ ਵਿੱਚ ਬੋਲਚਾਲ ਹੈਗੀ ਸੀ। ਬਸ ਠੀਕ ਹੈ, ਸ਼ੁਕਰ ਹੈ ਰੱਬ ਦਾ। ਦੁੱਲੇ ਨੇ ਜਵਾਬ ਤਾਂ ਦਿੱਤਾ, ਪਰ ਸੰਤੋਖ ਨਾਲ ਅੱਖ ਨਹੀਂ ਮਿਲਾਈ। ਸੰਤੋਖਾ ਉਹਦੇ ਵਿੱਚੋਂ ਕੁਝ ਕੱਢਣਾ ਚਾਹੁੰਦਾ ਸੀ। ਸਰਦਾਰੋ ਨਹੀਂ ਦਿਸੀ ਕਦੇ? ਅਬੋਹਰ ਗਈ ਹੋਈ ਹੈ? ਹਾਂ, ਅਬੋਹਰ ਹੀ ਸਮਝ। ਖਾਸੇ ਦਿਨ ਹੋ ਗਏ ਦੇਖੀ ਨਹੀਂ ਕਦੇ, ਤਾਂ ਹੀ ਮਖਿਆ। ਗਰਾਂ ਕੋਹੀ ਗਈ ਲੱਗਦੀ ਹੈ। ਦੁੱਲਾ ਉੱਥੋਂ ਕਾਹਲ ਨਾਲ ਤੁਰ ਪਿਆ। ਉਹ ਸੰਤੋਖੇ ਦੇ ਹੋਰ ਸਵਾਲਾਂ ਤੋਂ ਬਚਣਾ ਚਾਹੁੰਦਾ ਸੀ। ਸਵਾਲ ਜਿਹੜੇ ਉਹਦੇ ਕਾਲਜੇ ਨੂੰ ਚੀਰ-ਚੀਰ ਜਾਂਦੇ ਸਨ। ਸਵਾਲ ਜਿਹੜੇ ਉਹਦੇ ਫੱਟਾਂ ਉੱਤੇ ਲੂਣ ਵਾਂਗ ਭੁੱਕੇ ਜਾਂਦੇ। ਖੂਹ ਤੋਂ ਉੱਚੇ ਰਾਹ ਪੈ ਕੇ ਉਹ ਹਥਾਈ ਵੱਲ ਮੁੜ ਗਿਆ। ਹਥਾਈ ਦੇ ਪਿੱਪਲ ਥੱਲੇ ਬੰਦੇ ਬੈਠੇ ਹੋਣਗੇ, ਉੱਥੇ ਕੋਈ ਗੱਲ ਨਿਕਲੇਗੀ। ਉਹ ਕੁਝ ਤਾਂ ਦੱਸਣਗੇ, ਕੁਝ ਤਾਂ ਬੋਲਣਗੇ। ਦੇਖੀਏ ਕੀ ਆਖਦੇ ਹਨ। ਸਾਹਮਣੇ ਵਾਲੇ ਘਰਾਂ ਦੀਆਂ ਤਿੰਨ ਚਾਰ ਔਰਤਾਂ ਦੁੱਲੇ ਵੱਲ ਲਗਾਤਾਰ ਝਾਕੀ ਜਾ ਰਹੀਆਂ ਸਨ। ਔਰਤਾਂ ਨੂੰ ਤਾਂ ਵਾਣ ਹੁੰਦੀ ਹੈ ਬੰਦੇ ਵੱਲ ਝਾਕਣ ਦੀ। ਜਿਸ ਬੰਦੇ ਨੂੰ ਵਰ੍ਹਿਆਂ ਤੋਂ ਜਾਣਦੀਆਂ ਹੋਣ, ਉਹ ਉਹਦੇ ਵੱਲ ਵੀ ਲਗਾਤਾਰ ਝਾਕੀ ਜਾਣਗੀਆਂ, ਜਿਵੇਂ ਉਹਨੂੰ ਪਹਿਲੀ ਵਾਰ ਦੇਖ ਰਹੀਆਂ ਹੋਣ। ਪਰ ਦੁੱਲੇ ਨੂੰ ਲੱਗਿਆ, ਨਹੀਂ, ਅੱਜ ਕੋਈ ਖਾਸ ਗੱਲ ਹੈ। ਉਹ ਜ਼ਰੂਰ ਸਰਦਾਰੋ ਬਾਰੇ ਪੁੱਛਣਗੀਆਂ। ਇਹਨਾਂ ਨੂੰ ਸਾਰਾ ਪਤਾ ਹੋਣਾ। ਉਹਨੇ ਦੂਜੇ ਬਿਨ ਸੋਚਿਆ, ਕੀ ਪਤਾ ਸੁਭਾਈ ਕੀ ਝਾਕਦੀਆਂ ਹੋਣ। ਪਰ ਦਾਨੋ ਬੁੜੀ ਨੇ ਪੁੱਛ ਹੀ ਲਿਆ। ਦਾਨੋ ਜਿਹੜੀ ਉਹਦੀ ਮਾਂ ਵਰਗੀ ਲੱਗਦੀ ਸੀ, ਉਹਨੂੰ ਤਾਈ ਆਖਦਾ ਹੁੰਦਾ, ਕਹਿਣ ਲੱਗੀ, ਕਿਉਂ ਭਾਈ ਦੁੱਲਾ ਸੋ, ਸਰਦਾਰੋ ਦੀ ਦੇ ਕੋਈ ਸੁੱਖ ਸਾਂਦ, ਲੱਗਿਆ ਕੋਈ ਪਤਾ? ਉਹੀ ਗੱਲ, ਇਹਨਾਂ ਬੁੜੀਆਂ ਨੂੰ ਸਭ ਪਤਾ ਸੀ। ਦੱਸਣ ਲੱਗਿਆ, ਤਾਈ ਸਾਰੇ ਜਾ ਆਏ ਆ, ਕਿਧਰੇ ਸੂਹ ਨਹੀਂ ਮਿਲੀ ਕੋਈ। ਅੱਛਾ ਭਾਈ, ਫੇਰ ਤਾਂ ਬੜੀ ਮਾੜੀ ਗੱਲ ਹੋਈ ਤੇਰੇ ਨਾਲ। ਹੋਰ ਤਾਈ, ਕੀ ਕਹਿ ਸਕਦੇ ਹਾਂ ਹੁਣ।
ਕਿਉਂ ਦੁੱਲਿਆ, ਕੋਈ ਝਗੜਾ ਝੇੜਾ ਹੋਇਆ ਸੀ ਉਸ ਦਿਨ ਜਿੱਦਣ ਗਈ ਐ? ਨਾ, ਜਮਾਂ ਕੋਈ ਗੱਲ ਨਹੀਂ ਹੋਈ, ਇੱਕ ਰਿਸ਼ਮ ਭਰ ਦੀ ਵੀ। ਚੰਗੀ ਭਲੀ ਗਈ ਐ, ਆਪਣੀ ਕੋਥਲੀ ਲੈ ਕੇ, ਸਾਰੀਆਂ ਚੀਜ਼ਾਂ ਪਾਈਆਂ ਉਹਦੇ ਵਿੱਚ। ਬਹੂ ਦੱਸਦੀ ਐ ਬਹੂ ਦੇ ਸਾਹਮਣੇ ਗਈ ਐ। ਨਹਿਰੂ ਨੂੰ ਪਿਆਰ ਦੇ ਕੇ ਗਈ। ਕੋਈ ਵਾਸਤਾ ਨਹੀਂ ਸੀ ਇਸ ਗੱਲ ਦਾ ਬਈ ਮੁੜੂਗੀ ਨਹੀਂ ਉਹ। ਜਿੱਥੇ ਜਿੱਥੇ ਤੁਹਾਡੇ ਬੰਦੇ ਬੈਠੇ ਆ, ਦੇਖ ਆਇਆ ਤੂੰ ਸਾਰੇ? ਸਾਡੇ ਖਾਸ ਬੰਦੇ ਤਾਂ ਤਾਈ ਭੀਖੀ ਨੇ, ਭਾਈ ਰੂਪੇ ਨੇ ਜਾਂ ਅਬੋਹਰ ਇਹਦੇ ਪੇਕੇ ਬੈਠੇ ਆ। ਮੁੰਡਿਆਂ ਦੇ ਸਹੁਰੀ ਜਾ ਆਉਂਦਾ, ਜਿੱਥੇ ਜਿੱਥੇ ਹੈਗੇ ਉਹ। ਕੁੜੀਆਂ ਕੋਲ ਨਾ ਹੋਵੇ, ਕਿਸੇ ਕੁੜੀ ਦੇ ਬੈਠੀ ਹੋਊ। ਕੀ ਐ ਰੁੱਸ ਕੇ? ਕੋਈ ਗੱਲ ਤਾਂ ਹੋਈ ਹੋਣੀ ਐ ਦੁੱਲਿਆ, ਮੈਂ ਨਹੀਂ ਜਾਂਦੀ ਸੀ। ਉਹ ਤੂੰ ਦੱਸ ਚਾਹੇ ਨਾ ਦੱਸ। ਨਹੀਂ ਤਾਈ, ਇਹ ਗੱਲ ਨਹੀਂ, ਬਸ ਊਈਂ ਨਹੀਂ ਮੁੜੀ ਉਹ। ਕੋਈ ਨਹੀਂ, ਆ ਜਾਊਗੀ। ਦੁੱਲੇ ਨੇ ਮੱਥੇ ਦਾ ਮੁੜਕਾ ਪੂੰਝਿਆ। ਚਾਦਰੇ ਦਾ ਲੜ ਭਿੱਜ ਗਿਆ ਸੀ, ਜਿਵੇਂ ਪਾਣੀ ਵਿੱਚ ਭਿਉਂਤਾ ਹੋਵੇ। ਉਹਨੇ ਕਿੰਨੀ ਵਾਰ ਮੁੜਕਾ ਪੂੰਝਿਆ ਸੀ। ਹਾੜ ਸਾਉਣ ਦਾ ਮਹੀਨਾ ਸੀ, ਪਰ ਇੱਕ ਹਾੜ ਸਾਉਣ ਜਿਹੜਾ ਉਹਦੇ ਅੰਦਰ ਬੈਠ ਗਿਆ ਸੀ, ਉਹਦਾ ਉਹ ਕੀ ਕਰਦਾ? ਉਸ ਹਾੜ ਸਾਉਣ ਦੇ ਮੁੜਕੇ ਨੂੰ ਕਿਵੇਂ ਪੂੰਝਦਾ? ਕੋਈ ਨਹੀਂ ਭਾਈ, ਰੱਬ ਤੇ ਨਿਹਚਾ ਰੱਖ, ਆ ਜਾਊਗੀ ਆਪੇ, ਡੋਲੀ ਨਾ। ਬਸ ਇੰਨਾ ਏ ਬਈ ਰਾਜੀ ਖੁਸ਼ੀ ਹੋਵੇ ਵਿਚਾਰੀ ਸੱਤਿਆਮਾਨ। ਦੁੱਲਾ ਸਿਆਂ, ਇੱਕ ਗੱਲ ਮੇਰੀ ਪੱਕ ਜਾਣ, ਹੈ ਉਹ ਤੁਹਾਡੀ ਬਰਾਦਰੀ 'ਚ ਹੀ ਕਿਧਰੇ, ਦੂਰ ਹੋਵੇ ਨੇੜੇ ਹੋਵੇ। ਇਹ ਤਾਂ ਠੀਕ ਹੈ ਤਾਈ, ਜਾਂਦੇ ਹਾਂ ਕਿਧਰੇ ਹੋਰ ਥਾਵਾਂ ਤੇ ਵੀ ਜਾਵਾਂਗੇ, ਦੇਖੋ। ਬੁੜੀਆਂ ਕੋਲੋਂ ਤੁਰਨ ਲੱਗਿਆਂ ਦੁੱਲੇ ਨੇ ਖਾਲੀ ਹੱਥ ਝਾੜੇ। ਦੂਜੀਆਂ ਬੁੜੀਆਂ ਦੁੱਲੇ ਵੱਲ ਲਗਾਤਾਰ ਝਾਕਦੀਆਂ ਰਹੀਆਂ ਸਨ, ਉਹਨੂੰ ਲਗਾਤਾਰ ਸੁਣਦੀਆਂ ਰਹੀਆਂ ਸਨ। ਜਦੋਂ ਉਹ ਦੂਰ ਚਲਿਆ ਗਿਆ ਤਾਂ ਬੁੜੀਆਂ ਆਪਸ ਵਿੱਚ ਗੱਲਾਂ ਕਰਨ ਲੱਗੀਆਂ। ਗੱਲਾਂ ਕਰਦੀਆਂ ਹੱਸਦੀਆਂ ਨਹੀਂ ਸਨ, ਜਿਵੇਂ ਗੁੱਝੀਆਂ ਗੱਲਾਂ ਹੋਣ, ਜਿਵੇਂ ਚੋਰੀ-ਚੋਰੀ ਕੋਈ ਗੱਲ ਕਰਦੀਆਂ ਹੋਣ। ਇਹਦੇ ਨਹੀਂ ਵੱਸਦੀ ਉਹ, ਬਗਾਨੀ ਚਾਟ ਤੇ ਲੱਗੀ ਤੀਵੀਂ ਤਾਂ ਗਈ ਹੱਥੋਂ। ਕੁੜੇ ਵਿਚਾਰਾ ਦੁੱਲਾ, ਪਿਛਲੀ ਉਮਰ 'ਚ ਜਿਹਦੀ ਤੀਵੀਂ ਭੱਜ ਜੇ, ਬਣਦਾ ਕੁਛ ਨਹੀਂ। ਪਿਛਲੇ ਦਿਨੋਂ ਤਾੜ ਕੇ ਰੱਖਦਾ, ਪਹਿਲਾਂ ਤਾਂ ਰੰਗਵੈਲੀ ਬਣਾਈ ਰੱਖਿਆ, ਹੱਥੋਂ ਗਈ ਹੁਣ, ਰੋਵੇ ਅੱਖਾਂ 'ਚ ਘਸੁੰਨ ਦੇ ਕੇ। ਕੁੜੇ ਸੁਣਿਆ ਤੌਂਕਲ ਦਾ ਮੁੰਡਾ ਲੈ ਗਿਆ ਹੈ ਉਹਨੂੰ, ਤੌਂਕਲ ਦਾ ਭਾਈ ਹੈ ਮੈਂਗਲ। ਮੈਂ ਵੀ ਇਹੀ ਸੁਣਿਆ ਕੁੜੇ, ਇਹੀ ਪੱਕੀ ਗੱਲ ਹੈ। ਤਾਈ ਤਾਂ ਐਵੇਂ ਦੁੱਲੇ ਦਾ ਦਿਲ ਧਰਾਉਂਦੀ ਸੀ, ਅਖੇ ਤੁਹਾਡੀ ਬਰਾਦਰੀ 'ਚ ਹੋਣੀ ਕਿਧਰੇ। ਬਰਾਦਰੀ 'ਚ ਹੁੰਦੀ ਤਾਂ ਹੁਣ ਨੂੰ ਕਦੋਂ ਦੀ ਆ ਜਾਂਦੀ, ਜਾਂ ਉਹ ਛੱਡ ਜਾਂਦੇ ਉਹਨੂੰ ਵਰਿਆ ਤਰਿਆ ਕੇ, ਜੇ ਭਲਾ ਰੁੱਸ ਕੇ ਗਈ ਹੋਵੇ। ਹਥਾਈ ਦੇ ਵਰਾਂਡੇ ਅੱਗੇ ਵੱਡਾ ਪਿੱਪਲ ਸੀ। ਪਿੱਪਲ ਥੱਲੇ ਲੋਕ ਮੰਜੇ ਡਾਹੀ ਬੈਠੇ ਸਨ। ਪੰਜ ਸੱਤ ਬੰਦੇ ਹੀ ਸਨ, ਬੁੱਢੇ ਜਾਂ ਫੇਰ ਜਿਨ੍ਹਾਂ ਨੂੰ ਖੇਤਾਂ ਵਿੱਚ ਕੰਮ ਕੋਈ ਨਹੀਂ ਸੀ। ਨਹੀਂ ਤਾਂ ਇਹ ਦਿਨ ਬਹੁਤ ਕੰਮ ਦੇ ਦਿਨ ਸਨ। ਕਪਾਹਾਂ ਮੱਕੀਆਂ ਦੀ ਰੁੱਤ ਸੀ। ਬੰਦੇ ਕੁੜਤੇ ਲਾਹ ਕੇ ਮੋਢੇ ਰੱਖੀ ਬੈਠੇ ਸਨ।
ਪਿੰਡਿਆਂ ਨੂੰ ਹਵਾ ਲਵਾ ਰਹੇ ਸਨ। ਹਵਾ ਦਾ ਕੋਈ ਬੁੱਲਾ ਆਉਂਦਾ ਤਾਂ ਬਿੰਦ ਦੀ ਬਿੰਦ ਸਰੀਰਾਂ ਵਿੱਚ ਠੰਢ ਭਰ ਜਾਂਦੀ, ਨਹੀਂ ਤਾਂ ਖਾਧਾ ਪੀਤਾ ਬਾਹਰ ਆਉਣ ਨੂੰ ਹੁੰਦਾ ਰਹਿੰਦਾ। ਕਰਸਾਹ ਦੀ ਇਹ ਕਿੰਨੀ ਚੰਦਰੀ ਰੁੱਤ ਸੀ। ਪਰ ਖੇਤਾਂ ਲਈ ਇਹ ਰੁੱਤ ਬਹੁਤ ਸੁਖਾਵੀਂ ਸੀ। ਪਹੇ ਵਿੱਚ ਤੁਰਦਿਆਂ ਸੱਜੇ ਖੱਬੇ ਨਿਗਾਹ ਮਾਰੋ ਤਾਂ ਚਿੱਤ ਹਰੇਵਾਈ ਨਾਲ ਟਹਿਕਣ ਲੱਗਦਾ। ਮੱਕੀਆਂ ਕਪਾਹਾਂ ਦੇ ਬੂਟੇ ਪੂਰੇ ਜਲੌ ਵਿੱਚ ਟਹਿਕਦੇ। ਕਿਸੇ-ਕਿਸੇ ਖੇਤ ਵਿੱਚ ਖੱਬਲ ਦਿਸਦਾ ਤਾਂ ਟੱਬਰ ਦੀ ਕਮਜ਼ੋਰੀ ਤੇ ਨਲਾਇਕੀ ਜ਼ਾਹਰ ਹੋਣ ਲੱਗਦੀ। ਟਾਹਲੀਆਂ ਦੇ ਪੱਤੇ ਹਵਾ ਨਾਲ ਹਿੱਲਦੇ ਤਾਂ ਮਨਾਂ ਵਿੱਚ ਨਿੱਕੇ ਘੁੰਗਰੂਆਂ ਜਿਹੀ ਛਣਕਾਰ ਛੇੜ ਜਾਂਦੇ। ਪਰ ਇਸ ਸਮੇਂ ਦੁੱਲੇ ਲਈ ਕੁਝ ਵੀ ਚੰਗਾ ਨਹੀਂ ਸੀ। ਡੋਲਦੇ ਖਿੰਡਦੇ ਮਨ ਵਿੱਚੋਂ ਸੁੱਕੇ ਪੱਤੇ ਝੜਦੇ ਤੇ ਰੇਤੇ ਮਿੱਟੀ ਦੀ ਜੂਨ ਹੰਢਾਉਣ ਲੱਗਦੇ। ਉਹ ਹਥਾਈ ਵਿੱਚ ਜਾ ਕੇ ਖੜ੍ਹਾ ਤਾਂ ਸਭ ਦੀਆਂ ਅੱਖਾਂ ਉਹਦੇ ਵੱਲ ਟੱਡੀਆਂ ਗਈਆਂ, ਜਿਵੇਂ ਉਹ ਸਭ ਉਸੇ ਦੀ ਉਡੀਕ ਰਹੇ ਹੋਣ। ਇੱਕ ਬੰਦੇ ਨੇ ਉਹਨੂੰ ਮੰਜੇ ਉੱਤੇ ਬੈਠਣ ਲਈ ਥਾਂ ਛੱਡੀ, ਉਹਦਾ ਹਾਲ-ਚਾਲ ਪੁੱਛਿਆ, ਫਿਰ ਆਖਣ ਲੱਗਿਆ, ਦੁੱਲਿਆ ਭਾਈ, ਅਸੀਂ ਸੁਣ ਲਈ ਸਾਰੀ ਕਹਾਣੀ, ਦੁਹਰਾਉਣ ਦੀ ਲੋੜ ਨਹੀਂ। ਤੂੰ ਵੀ ਜਾਣਦਾ, ਅਸੀਂ ਵੀ ਜਾਣਦੇ ਹਾਂ, ਪਰ ਤੂੰ ਪਤਾ ਕਰ ਕਿੱਥੇ ਆ ਉਹ, ਜਾ ਕੇ ਲੈ ਆਵਾਂਗੇ, ਅਸੀਂ ਨਾਲ ਚੱਲਾਂਗੇ ਤੇਰੇ। ਦੁੱਲਿਆ, ਉਹਨੂੰ ਮੇਰੇ ਸਾਲੇ ਨੂੰ ਘਰੇ ਕਾਹਨੂੰ ਆਉਣ ਦਿੰਦਾ ਸੀ ਤੂੰ? ਉਹਦੀ ਪੜਤ ਮਾੜੀ ਐ। ਪਹਿਲਾਂ ਤੌਂਕਲ ਲਈ ਬੈਠੇ ਕਿਤੋਂ ਦੀ ਬਾਹਮਣੀ, ਹੁਣ ਇਹ ਮੈਂਗਲ। ਪਿਛਲੀ ਮੰਜੇ ਉੱਤੇ ਬੈਠਾ ਇੱਕ ਹੋਰ ਬੋਲਿਆ। ਇੱਕ ਹੋਰ ਪਰੇ ਬੈਠਾ ਪਤਲੀ ਜਿਹੀ ਨੀਵੀਂ ਆਵਾਜ਼ ਕੱਢ ਕੇ ਕਹਿਣ ਲੱਗਾ, ਨਾਲੇ ਕਹਿੰਦੇ ਉਹ ਤਾਂ ਇੱਥੇ ਹੀ ਫਿਰਦਾ ਪਿੰਡ 'ਚ, ਉਹ ਤਾਂ ਕਿਧਰੇ ਗਿਆ ਹੀ ਨਹੀਂ। ਦੁੱਲੇ ਕੋਲ ਬੈਠਾ ਬੰਦਾ ਬੋਲਿਆ, ਓਏ ਕੀ ਕਹਿ ਸਕਦੇ ਆਂ ਭਾਈ, ਸੌ ਚਾਲਾਂ ਹੁੰਦੀਆਂ ਨੇ ਇਹਨਾਂ ਬਦਮਾਸ਼ਾਂ ਦੀਆਂ। ਤੇ ਫੇਰ ਉਹਨੇ ਦੁੱਲੇ ਨੂੰ ਆਖਿਆ, ਤੂੰ ਪਤਾ ਕਰ ਭਾਈ, ਨੇੜੇ ਤੇੜੇ ਹੀ ਹੋਊ ਕਿਤੇ। ਹਥਾਈ ਵਿੱਚੋਂ ਉੱਠ ਕੇ ਉਹ ਸਿੱਧਾ ਤੌਂਕਲ ਦੇ ਘਰ ਗਿਆ। ਤੌਂਕਲ ਬੈਠਕ ਵਿੱਚ ਪਿਆ ਪੱਖਾ ਝੱਲ ਰਿਹਾ ਸੀ। ਉਹਦੀ ਔਰਤ ਅੰਦਰ ਵਿਹੜੇ ਵਿੱਚ ਕੋਈ ਕੰਮ ਧੰਦਾ ਕਰਦੀ ਫਿਰਦੀ ਸੀ। ਤੌਂਕਲ ਨੇ ਦੁੱਲੇ ਨੂੰ ਆਦਰ ਨਾਲ ਬਿਠਾਇਆ, ਘਰਵਾਲੀ ਨੂੰ ਹਾਕ ਮਾਰ ਕੇ ਦੁੱਲੇ ਨੂੰ ਠੰਡਾ ਪਾਣੀ ਪਿਆਇਆ, ਫਿਰ ਕਿਹਾ ਕਿ ਉਹ ਘੁੱਟ-ਘੁੱਟ ਚਾਹ ਬਣਾਵੇ। ਕਿੰਨੇ ਦਿਨਾਂ ਪਿੱਛੋਂ ਦੁੱਲਾ ਮਸਾਂ ਕਿਤੇ ਘਰ ਆਇਆ ਹੈ। ਦੁੱਲੇ ਨੇ ਗੱਲ ਛੇੜੀ, ਮੈਂਗਲ ਕਿੱਥੇ ਹੈ? ਮੈਂਗਲ ਇੱਥੇ ਹੀ ਹੈ, ਕੱਲ੍ਹ ਇੱਥੇ ਸੀ, ਰਾਤ ਫੇਰ ਨਹੀਂ ਆਇਆ। ਉਹਦਾ ਕੋਈ ਪਤਾ ਨਹੀਂ ਲੱਗਦਾ, ਦੋ ਦਿਨ ਇੱਥੇ ਹੁੰਦਾ ਹੈ, ਦੋ ਦਿਨ ਪਤਾ ਨਹੀਂ ਕਿੱਥੇ ਹੁੰਦਾ। ਮੇਰੇ ਕੰਨੀਓਂ ਤਾਂ ਗਿਆ ਭਾਈ ਉਹ। ਪਸ਼ੂ ਜਿਹੜੇ ਹੈਗੇ ਐ ਮੈਂ ਆਪ ਹੀ ਸਾਂਭਦਾ ਹੁਣ। ਉਹ ਤਾਂ ਡੱਕਾ ਦੂਹਰਾ ਨਹੀਂ ਕਰਦਾ, ਖ਼ਬਰੇ ਕਿੱਥੇ ਰਹਿੰਦਾ। ਤੌਂਕਲ ਆਪਣਾ ਦੁੱਖ ਲੈ ਕੇ ਬਹਿ ਗਿਆ। ਦੁੱਲੇ ਨੂੰ ਕੋਈ ਸਮਝ ਨਹੀਂ ਆਉਂਦੀ ਸੀ। ਤੌਂਕਲ ਊਠਾਂ ਦੀਆਂ ਗੱਲਾਂ ਕਰਨ ਲੱਗਿਆ। ਦੁੱਲਾ ਹਾਂ ਹੂੰ ਕਰਦਾ ਤੇ ਚੁੱਪਚਾਪ ਚਾਹ ਦੇ ਸੜਾਕੇ ਮਾਰਦਾ।
ਤੌਂਕਲ ਦੀ ਘਰਵਾਲੀ ਵੀ ਉਹਨਾਂ ਕੋਲ ਪੀੜ੍ਹੀ ਉੱਤੇ ਆ ਬੈਠੀ ਸੀ। ਉਹ ਦੁੱਲੇ ਦੇ ਪਰਿਵਾਰ ਦਾ ਹਾਲ-ਚਾਲ ਪੁੱਛ ਰਹੀ ਸੀ। ਗੱਲ ਕਰਦੀ ਵਿੱਚ ਦੀ ਹੱਸਣ ਦੀ ਕੋਸ਼ਿਸ਼ ਕਰਦੀ, ਪਰ ਦੁੱਲੇ ਦਾ ਮਸੂਸਿਆ ਮੂੰਹ ਦੇਖ ਕੇ ਪਤਾ ਨਹੀਂ ਕੀ ਸੋਚਣ ਲੱਗਦੀ, ਕੋਈ ਹੋਰ ਗੱਲ ਛੇੜ ਲੈਂਦੀ। ਮਿਲਿਆ ਗਿਲਿਆ ਕਰ ਦੁੱਲਿਆ, ਊਠਾਂ ਦਾ ਵਪਾਰ ਮੁੱਕ ਗਿਆ, ਮਿਲਣਾ ਗਿਲਣਾ ਤਾਂ ਨਹੀਂ ਮੁੱਕਿਆ। ਤੂੰ ਤਾਂ ਭੈੜਿਆ ਜਮਾਂ ਹੀ ਸਹੁੰ ਪਾ ਤੀ ਜਿਵੇਂ। ਤੌਂਕਲ ਨਹੋਰਿਆਂ ਉੱਤੇ ਉਤਰ ਆਇਆ ਸੀ। ਧੰਨਵਾਦ ਜੀ। ਇਹ ਨਾਵਲ ਆਪ ਜੀ ਨੂੰ ਵਧੀਆ ਲੱਗਾ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਇਸੇ ਤਰ੍ਹਾਂ ਦੇ ਹੋਰ ਨਾਵਲ ਤੇ ਕਹਾਣੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।